ਵੀਡੀਓ ਦੇਖ ਰਹੇ ਸਾਰੇ ਹੀ ਕਿਸਾਨ ਵੀਰਾਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਹੜਾ ਕਿ ਸਰਕਾਰ ਨੇ ਐਲਾਨ ਕੀਤਾ ਸੀ ਪ੍ਰਤੀ ਏਕੜ 2000 ਰੁਪਇਆ ਸਬਸਿਡੀ ਦੇਣ ਦਾ, ਜੋ ਕਿ ਸੋਕੇ ਦੀ ਮਾਰ ਨੂੰ ਦੇਖਦੇ ਹੋਏ ਸਰਕਾਰ ਨੇ ਐਲਾਨ ਕੀਤਾ ਸੀ ਕਿ ਇਸ ਵਾਰ ਜਿਹੜੀਆਂ ਬਾਰਿਸ਼ਾਂ ਨੇ ਉਹ ਘੱਟ ਹੋਈਆਂ ਨੇ, ਤਾਂ ਕਰਕੇ ਹਰ ਇੱਕ ਕਿਸਾਨ ਨੂੰ ਪ੍ਰਤੀ ਏਕੜ 2000 ਰੁਪਏ ਜਿਹੜਾ ਬੋਨਸ ਦਿੱਤਾ ਜਾਵੇਗਾ। ਪਹਿਲਾਂ ਇਹ ਬੋਨਸ ਜਿਹੜਾ ਦੇਣਾ ਸੀ ਉਹ ਕਣਕ ਦੀ ਆਪਣੀ, ਮਾਫ ਕਰਨਾ, ਝੋਨੇ ਦੀ ਕਟਾਈ ਤੋਂ ਬਾਅਦ ਜਿਹੜਾ ਉਹ ਦੇਣਾ ਸੀ, ਪਰ ਸ਼ਾਇਦ ਵੋਟਾਂ ਨੂੰ ਜਾਂ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਉਹਨੂੰ ਦੇਖਦੇ ਹੋਏ ਸਰਕਾਰ ਨੇ 15 ਅਗਸਤ ਵਾਲੇ ਦਿਨ ਇਸ ਜਿਹੜਾ ਇਹ ਬੋਨਸ ਦੇਣਾ ਉਹਦੀ ਪਹਿਲੀ ਕਿਸ਼ਤ 500 ਤੇ 25 ਕਰੋੜ ਰੁਪਏ ਜਿਹੜੀ ਉਹ ਜਾਰੀ ਕਰ ਦਿੱਤੀ ਹੈ, ਜਿਹੜੇ ਕਿ 5,20,000 ਕਿਸਾਨਾਂ ਦੇ ਖਾਤਿਆਂ ਵਿੱਚ ਜਿਹੜੀ ਉਹ ਪਹੁੰਚ ਚੁੱਕੀ ਹੈ। ਤੁਸੀਂ ਆਪੋ ਆਪਣੇ ਖਾਤੇ ਜਿਹੜੇ ਨੇ ਉਹ ਚੈੱਕ ਕਰ ਸਕਦੇ ਹੋ। ਪ੍ਰਤੀ ਕਿੱਲਾ 1 ਏਕੜ ਮਗਰ 2000 ਰੁਪਇਆ ਬੋਨਸ ਜਿਹੜਾ ਉਹ ਸਰਕਾਰ ਵੱਲੋਂ ਦਿੱਤਾ ਜਾਣਾ ਸੀ ਝੋਨੇ ਦੀ ਕਟਾਈ ਤੋਂ ਬਾਅਦ, ਉਹ ਬੋਨਸ ਸਰਕਾਰ ਨੇ ਹੁਣ ਹੀ ਫਸਲ ਖੜੀ ਤੇ ਹੀ ਪਾ ਦਿੱਤਾ ਹੈ। 15 ਅਗਸਤ ਵਾਲੇ ਦਿਨ ਉਹਦੀ ਪਹਿਲੀ ਕਿਸ਼ਤ ਜਿਹੜੀ ਜਾਰੀ ਕਰ ਦਿੱਤੀ ਹੈ। 5,20,000 ਕਿਸਾਨਾਂ ਨੂੰ ਜਿਹੜਾ ਇਹਦਾ ਲਾਭ ਉਹ ਮਿਲ ਚੁੱਕਾ ਹੈ। ਉਹਨਾਂ ਦੇ ਖਾਤੇ ਵਿੱਚ ਜਿਹੜਾ 2000 ਰੁਪਏ ਵਾਲੀ ਕਿਸ਼ਤ ਬੋਨਸ ਦੀ ਉਹ ਆ ਚੁੱਕੀ ਹੈ। ਸਾਰੇ ਕਿਸਾਨ ਵੀਰ ਆਪੋ ਆਪਣਾ ਜਿਹੜਾ ਉਹ ਖਾਤੇ ਉਹ ਚੈੱਕ ਕਰ ਸਕਦੇ ਆ ਤੇ ਜਿਹੜੇ ਕਿਸਾਨ ਵੀਰ ਰਹਿ ਗਏ ਉਹ ਪਰੇਸ਼ਾਨ ਨਾ ਹੋਣ, ਜਲਦੀ ਉਹਨਾਂ ਦੇ ਖਾਤੇ ਵਿੱਚ ਵੀ ਜਿਹੜੀ ਉਹ ਪੈਸੇ ਨੇ ਉਹ ਆ ਜਾਣਗੇ। ਸੀਐਮ ਨਾਇਬ ਸਿੰਘ ਸੈਣੀ ਨੇ 15 ਅਗਸਤ ਵਾਲੇ ਦਿਨ ਜਿਹੜਾ ਇਹਦਾ ਐਲਾਨ ਕੀਤਾ ਤੇ ਸਪੈਸ਼ਲ ਇਹ ਜਿਹੜੇ ਰਾਸ਼ੀ ਆ ਉਹ 5 ਕਰੋੜ 500 ਤੇ 25 ਕਰੋੜ ਰੁਪਏ ਜਾਰੀ ਕਰ ਦਿੱਤੀ ਹੈ। 5,20,000 ਕਿਸਾਨਾਂ ਦੇ ਖਾਤੇ ਵਿੱਚ ਜਿਹੜੇ ਪੈਸੇ ਨੇ ਉਹ ਆ ਚੁੱਕੇ ਨੇ। ਸੋ ਇਹ ਸਬਸਿਡੀ ਇਕੱਲੇ ਹਰਿਆਣੇ ਵਾਲੇ ਕਿਸਾਨਾਂ ਵਾਸਤੇ ਹੈ। ਫਿਲਹਾਲ ਹਰਿਆਣਾ ਸਰਕਾਰ ਨੇ ਇਸ ਦੀ ਜਿਹੜੀ ਉਹ ਘੋਸ਼ਣਾ ਉਹ ਕੀਤੀ ਸੀ ਤੇ ਹਰਿਆਣਾ ਦੇ ਕਿਸਾਨਾਂ ਵਾਸਤੇ ਇਹ ਵੈਸੇ ਤਾਂ ਚਲੋ 2000 ਰੁਪਏ ਕੋਈ ਬਹੁਤਾ ਨਹੀਂ, ਪਰ ਫਿਰ ਵੀ ਜੋ ਸਰਕਾਰ ਦਿੰਦੀ ਹੈ ਉਹਦਾ ਫਾਇਦਾ ਤਾਂ ਆਪਾਂ ਨੂੰ ਲੈਣਾ ਹੀ ਚਾਹੀਦਾ। 2000 ਰੁਪਏ ਪ੍ਰਤੀ ਏਕੜ ਇੱਕ ਕਿੱਲੇ ਮਗਰ ਹਰ ਇੱਕ ਕਿਸਾਨ ਦੇ ਜਿਹੜੇ ਖਾਤੇ ਵਿੱਚ ਪਾਇਆ ਜਾਵੇਗਾ। ਕੁਝ ਕਿਸਾਨਾਂ ਦੇ ਖਾਤੇ ਵਿੱਚ ਉਹ ਪੈਸਾ ਜਿਹੜਾ 15 ਅਗਸਤ ਨੂੰ ਜਾਰੀ ਕਰ ਦਿੱਤਾ, ਜਿਹੜੇ ਰਹਿੰਦੇ ਕਿਸਾਨ ਨੇ ਛੇਤੀ ਹੀ ਉਹਨਾਂ ਦੇ ਖਾਤੇ ਵਿੱਚ ਵੀ ਜਿਹੜੇ ਇਹ ਪੈਸੇ ਨੇ ਕਣਕ ਆਪਣੇ ਝੋਨੇ ਦੀ ਵਢਾਈ ਤੋਂ ਪਹਿਲਾਂ ਪਹਿਲਾਂ ਉਹ ਆ ਜਾਣਗੇ। ਅੱਜ ਦੀ ਵੀਡੀਓ ਵਿੱਚ ਇਹੀ ਜਾਣਕਾਰੀ ਦੇਣੀ ਸੀ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਫਿਰ ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕਰਕੇ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।